ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਕੌਮ ਦਾ ਬੇੜਾ ਗਰਖ ਕਿਵੇਂ ਹੋਇਆ ਇੱਕ ਪਾਠ ਜੂਨ 84 ਤੋਂ 15 ਦਿਨ ਪਹਿਲਾਂ ਦਾ ਤੁਹਾਡੇ ਸਾਹਮਣੇ ਰੱਖਣਾ ਇਹਨੂੰ ਧਿਆਨ ਦੇ ਨਾਲ ਸੁਣਿਓ ਜਗਰਾਉਂ ਜ਼ਿਲ੍ਹਾ ਸੀ ਪੁਲਿਸ ਦਾ ਉਸ ਵਕਤ ਤੇ ਹੁਣ ਲੁਧਿਆਣਾ ਜ਼ਿਲ੍ਹਾ ਤੇ ਮੋਗੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਮਲਕ ਉੱਤਨਾ ਇੱਕ ਸਰਪੰਚ ਸੀ ਬੰਤ ਸਿੰਘ ਬੈਸੇ ਬੰਤਾ ਕਰਕੇ ਜਾਣੇ ਜਾਂਦੇ ਸੀ ਇਹ ਤਿੰਨ ਭਰਾ ਸੀ ਇਹਨਾਂ ਕੋਲੇ ਉਸ ਵਕਤ 150 ਗਿੱਲਾ ਜ਼ਮੀਨ ਸੀ ਤੂਤੀ ਬੋਲਦੀ ਸੀ ਪੂਰੀ ਜਿਵੇਂ ਉਹ ਹਿੰਮਤ ਦਾ ਗਾਣਾ ਹੁੰਦਾ ਹੈ ਪੰਜਾਬ ਤੋਂ ਸਰੀ ਤੱਕ ਤੂਤੀ ਬੋਲਦੀ ਹੈ ਸਾਡੀ ਤੇ ਉਦਾਂ ਇਹ ਸਰਪੰਚ ਦੇ ਵੀ ਤੂਤੀ ਬੋਲਦੀ ਸੀ ਮੈਂ ਜਿਹੜੀ ਗੱਲ ਕਰਨੀ ਹੈ ਇਹਨੂੰ ਧਿਆਨ ਦੇ ਨਾਲ ਸੁਣੋ ਜੂਨ 84 ਤੋਂ ਇੱਕ ਹਫ਼ਤਾ ਪਹਿਲਾਂ ਭਿੰਡਰਾਂਵਾਲੇ ਨੇ ਆਪਣਾ ਪਰਿਵਾਰ ਜਦੋਂ ਸੇਫ ਰੱਖਣ ਲਈ ਮਾਲਕ ਪਿੰਡ ਭੇਜਿਆ ਪਿੰਡ ਦੇ ਸਰਪੰਚ ਬੰਤਾ ਸਿੰਘ ਦੇ ਕੋਲ ਤੇ ਉਦੋਂ ਬਾਅਦ ਦੇ ਵਿੱਚ ਐਂਟਰੀ ਹੁੰਦੀ ਹੈ ਜਿਹੜਾ ਜਥੇਦਾਰ ਸੀ ਕਲਤਖ ਦਾ ਗੁਰਦੇਵ ਸਿੰਘ ਕੌਂਕੇ ਇਹਦੇ ਕੁਝ ਗੁੰਡੇ ਐ ਹੁਣ ਇਹਨੂੰ ਗੱਲ ਨੂੰ ਨਾ ਥੋੜਾ ਜਿਆਦਾ ਇਸ ਤਰੀਕੇ ਨਾਲ ਸੁਣਿਓ ਵੀ ਸਾਨੂੰ ਥੋੜੀ ਜਿਹੀ ਸਮਝ ਆ ਜਾਵੇ ਵੀ ਆਪਣੇ ਆਨੇ ਆਪਣੇ ਆਨੂੰ ਕਿੱਦਾਂ ਮਾਰਿਆ ਔਰ ਜਿਹੜੇ ਬੰਦੇ ਕਹਿੰਦੇ ਸੀ ਇਹ ਕੌਮੀ ਯੋਧੇ ਨੇ ਉਹ ਅੰਦਰ ਖਾਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਰਦੇ ਨੇ ਜਾਂ ਕੌਮ ਦਾ ਬੇੜਾ ਗਰ ਕਰਨ ਵਾਸਤੇ ਕਰਦੇ ਆ ਇਹ ਗੱਲ ਧਿਆਨ ਦੇ ਨਾਲ ਸੁਣਿਓ ਇੱਕ ਸ਼ੋਮਣੀ ਕੁੰਡ ਦਾ ਮੈਂਬਰ ਸੀ ਜਗਰਾਉਂ ਹਲਕੇ ਦੇ ਵਿੱਚ ਤੇ ਉਹਦੇ ਕੋਲ ਜਦੋਂ ਜੂਨ 84 ਵਾਪਰ ਜਾਂਦੀ ਹੈ ਉਹ ਤੋਂ ਬਾਅਦ ਦੇ ਵਿੱਚ ਜਿਹੜਾ 1999-90 ਦਾ ਅਤਵਾਦ ਦਾ ਦੌਰ ਸਿਖਰਾਂ ਤੇ ਸੀ ਉਸ ਵਕਤ ਜਿਹੜੇ ਇਹ ਖਾੜਕੂ ਸੀ ਇਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਸੀ ਹਸਲੇ ਵਾਸਤੇ ਇਹ ਅਮੀਰ ਲੋਕਾਂ ਨੂੰ ਜਾਂ ਆੜਤੀਓ ਲੋਕਾਂ ਨੂੰ ਟਾਰਗੇਟ ਕਰਕੇ ਪੈਸੇ ਮੰਗਦੇ ਸੀ ਫਿਰ ਇਹ ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਕੋਲ ਜਾਂਦੇ ਨੇ ਕਿ ਸਾਨੂੰ ਪੈਸਿਆਂ ਦੀ ਲੋੜ ਹੈ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਨਾ ਇਹ ਇਹਨਾਂ ਨੂੰ ਇੱਕ ਸਟੋਰੀ ਦੱਸਦਾ ਹੈ ਕਿ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਕਰੋੜਾਂ ਰੁਪਏ ਮਿਲ ਸਕਦਾ ਹੈ ਉਹ ਕਹਿੰਦੇ ਦੱਸੋ ਕਹਿੰਦੇ ਜਿਹੜਾ 1978 ਦੇ ਵਿੱਚ ਨਿਰੰਕਾਰੀ ਕਾਂਡ ਹੋਇਆ ਸੀ 13 ਸਿੰਘ ਮਾਰੇ ਗਏ ਸੀ ਨਿਰੰਕਾਰੀ ਗੁਰਵੱਚ ਨੇ ਵੱਲੋਂ ਭਿੰਡਰਾਂ ਵਾਲੇ ਨੇ ਕਹਿੰਦੇ ਐਲਾਨ ਕੀਤਾ ਸੀ ਵੀ ਜਿਹੜਾ ਨਿਰੰਕਾਰੀ ਗੁਰਵੱਚ ਨੇ ਉਹ ਮਾਰੂਗਾ ਉਹਨੂੰ ਮੈਂ ਸੋਨੇ ਦੇ ਨਾਲ ਤੋਲੂਗਾ ਇਹ ਸਭ ਨੂੰ ਪਤਾ ਹੈ ਉਹਦੀ ਸਟੇਟਮੈਂਟ ਪਈ ਹੈ ਕਹਿੰਦੇ ਜਿਹੜੇ ਪਿੰਡਾਂ ਵਾਲੇ ਦਾ ਪਰਿਵਾਰ ਹੈ ਨਾ ਉਹਦੇ ਬੱਚੇ ਉਹਦੀ ਵਾਈਫ ਮਾਲਕ ਪਿੰਡ ਦੇ ਵਿੱਚ ਬੰਤਾ ਸਿੰਘ ਦੇ ਘਰ ਰਹਿੰਦੇ ਰਹੇ ਨੇ ਇਹ سونے ਦੀਆਂ ਇੱਟਾਂ ਬੰਤਾ ਸਿੰਘ ਦੇ ਘਰ ਨੇ ਮੈਂ ਛੋਟਾ ਜਿਹਾ ਦੱਸ ਰਿਹਾ ਜੇ ਕਿਸੇ ਦੇ ਧੌਣ ਵਿੱਚ ਕਿੱਲਾ ਹੋਵੇ ਤਾਂ ਪੂਰੀ ਸਟੋਰੀ ਮੇਰੇ ਕੋਲੇ ਭਈਏ ਮੈਂ ਸੈਂਡ ਕਰ ਦੂੰ ਉਹ ਪੜ ਲਿਓ ਇਹ ਥੋੜਾ ਏ ਭਲੇਖਾ ਨਿਕਲ ਗਿਆ ਤੇ ਫਿਰ ਇਹ ਮਾਲਕ ਪਿੰਡ ਜਾਂਦੇ ਨੇ ਬੰਤਾ ਸਿੰਘ ਦੇ ਕੋਲ ਇਹ ਬੰਦੇ ਕੀਦੇ ਨੇ ਗੁਰਦੇਵ ਸਿੰਘ ਕੌਂਕੇ ਦੇ ਆ ਜਿਹਨੂੰ ਸਾਡਿਆਂ ਕਿਹੜਾ ਕਹਿੰਦੇ ਸੀ ਕਿ ਨਿਰਦੋਸ਼ ਮਾਰ ਦਿੱਤਾ ਇਹਦੀ ਕਰਤੂਰ ਦੱਸਣ ਲੱਗਾ ਕਿ ਕਿਦਾਂ ਹੋਇਆ ਅਸਾਂ ਜਦੋਂ ਜੂਨ 84 ਵਾਪਰ ਜਾਂਦੀ ਹੈ ਨਾ ਉਦੋਂ ਬਾਅਦ ਦੇ ਵਿੱਚ ਭਿੰਡਰਾਂਵਾਲਾ ਦਾ ਪਰਿਵਾਰ ਤੇ ਪਿੰਡ ਦਾ ਸਰਪੰਚ ਬੰਤਾ ਸਿੰਘ ਇਹ ਬਾਬਾ ਠਾਕੁਰ ਸਿੰਘ ਕੋਲ ਚਲੇ ਜਾਂਦੇ ਨੇ ਮਹਿਤਾ ਚੌਂਕ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਤੇ ਜਿਹੜੇ ਇਹ ਗੁਰਦੇਵ ਸਿੰਘ ਕੌਂਕੇ ਦੇ ਬੰਦੇ ਨੇ ਅੱਤਵਾਦੀ ਜਦੋਂ ਇਹ ਬੰਤਾ ਸਿੰਘ ਨੂੰ ਮਿਲਦੇ ਨੇ ਉਹ ਕਹਿ ਦਿੰਦਾ ਕਿ ਭਿੰਡਰਾਂ ਵਾਲੇ ਦਾ ਪਰਿਵਾਰ ਮੇਰੇ ਘਰ ਰਹਿੰਦਾ ਸੀ ਹੁਣ ਚਲਾ ਗਿਆ ਮੈਨੂੰ ਪਤਾ ਨਹੀਂ ਵੀ ਸੋਨਾ ਕਿੱਥੇ ਹੈ ਇੱਟਾਂ ਕਿੱਥੇ ਨੇ ਮੈਨੂੰ ਕੋਈ ਪਤਾ ਨਹੀਂ ਇਹ ਫਿਰ ਪੂਰੀ ਗੌਰ ਕਰਦੇ ਨੇ ਵੀ ਅਸੀਂ ਜਿਹੜਾ ਪਿੰਡ ਦਾ ਸਰਪੰਚ ਬੰਤਾ ਸਿੰਘ ਹੈ ਇਹਦੇ ਤੋਂ ਉਹ ਸੋਨਾ ਲੈਣਾ ਫਿਰ ਕਹਿੰਦੇ 1991 ਦੀ ਜਿਹੜੀ ਵਿਸਾਖੀ ਹੈ ਨਾ ਉਹ ਮਾਲਕਪਿੰਡ ਦੇ ਵਿੱਚ ਮਨਾਉਣ ਵਾਸਤੇ ਇਹ ਬੰਤਾ ਸਿੰਘ ਆਉਂਦਾ ਨਿਸਾਨ ਸਾਹਿਬ ਦੀ ਸੇਵਾ ਕਰਨੀ ਹੁੰਦੀ ਹੈ ਤੇ ਜਿਹੜੇ ਗੁਰਦੇਵ ਸਿੰਘ ਕੌਂਕੇ ਦੇ ਬੰਦੇ ਨੇ ਅੱਤਵਾਦੀ ਉਹ ਨਿਸਾਨ ਸਾਹਿਬ ਦੇ ਕੋਲ ਆ ਕੇ ਆਰਗੂਮੈਂਟ ਕਰ ਰਹੇ ਨੇ ਚਾਰ ਬੰਦੇ ਹੁੰਦੇ ਨੇ ਅਸਲ ਇਹਨਾਂ ਦੇ ਕੋਲ ਹੁੰਦਾ ਇਹ ਬੰਤਾ ਸਿੰਘ ਨੂੰ ਕਹਿੰਦੇ ਆ ਕਿ ਜਿਹੜੀਆਂ ਇੱਟਾਂ ਭਿੰਡਰਾਵਾਲ ਦੇ ਪਰਿਵਾਰ ਕੋਲੇ ਆਈਆਂ ਸੀ ਭਾਈ ਰਣਜੀਤ ਸਿੰਘ ਜਹਦਾਰ ਨੂੰ ਤੋਲਣ ਵਾਸਤੇ ਜਿਨ੍ਹਾਂ ਨੇ ਨੰਕਾਰੇ ਦਾ ਖੰਡਲ ਕੀਤਾ ਸੀ ਵੀ ਉਹ ਇੱਟਾਂ ਕਿੱਥੇ ਨੇ ਤੇ ਉਹ ਤੂੰ ਤੂੰ ਮੈਂ ਹੁੰਦਿਆਂ ਵਿੱਚੇ ਸੇਵਾ ਛੱਡ ਕੇ ਨishan ਸਾਹਿਬ ਦੀ ਉਹ ਅੰਦਰ ਦਰਵਾਸੇ ਦੇ ਚਲਾ ਜਾਂਦਾ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਉੱਥੇ ਜਾ ਕੇ ਚੋਰ ਕਰਨ ਲੱਗ ਜਾਂਦਾ ਤੇ ਜਿਹੜੇ ਇਹ ਅੱਤਵਾਦੀ ਨੇ ਨਾ ਕੌਂਕੇ ਦੇ ਬੰਦੇ ਇਹ ਉਹ ਬੰਤਾ ਸਿੰਘ ਨੂੰ ਸਰਪੰਚ ਨੂੰ ਚੋਰ ਕਰਦੇ ਨੂੰ ਗੋਲੀਆਂ ਮਾਰ ਕੇ ਉੱਥੇ ਮਾਰ ਦਿੰਦੇ ਆ ਗੁਰੂ ਕੀ ਹਜ਼ੂਰੀ ਦੇ ਵਿੱਚ ਜਿੱਤੇ ਗੁਰਸਾਧਾ ਦਾ ਪ੍ਰਕਾਸ਼ ਹੁੰਦਾ ਹੈ ਇਹ ਬੰਦੇ ਕਹਿੰਦੇ ਨੇ ਗੁਰਦੇਵ ਸਿੰਘ ਕੌਂਕੇ ਜਿਹੜਾ ਜਹੇਦਾਰ ਸੀ ਜਿਹਨੂੰ ਸਾਡੀਆਂ ਤੀੜਾਂ ਕਹਿੰਦੀਆਂ ਨੇ ਕਿ ਬਾਦਲਾਂ ਨੇ ਪਤਾ ਨਹੀਂ ਕਿਹਨੇ ਕਤਲ ਕਰ ਦਿੱਤਾ ਹੁਣੇ ਕੌਣ ਨੇ ਇਹ ਜਹੇਦਾਰ ਕਹਿੰਦਾ ਸੀ ਜਿਹੜੀਆਂ ਇੱਟਾਂ ਭਿੰਡਰਾਂ ਵਾਲੇ ਦੇ ਪਰਿਵਾਰ ਕੋਲੇ ਸੋਨੇ ਦੀਆਂ ਆਈਆਂ ਨੇ ਉਹ ਸਾਨੂੰ ਦਿਓ ਜਨ ਕਿ ਗੁਰਦੇਵ ਸਿੰਘ ਕੌਂਕੇ ਦੇ ਕਹਿਣ ਤੇ ਉਹ ਬੰਤਾ ਸਿੰਘ ਮਲਕ ਪਿੰਡ ਵਾਲੇ ਦਾ ਕਤਲ ਕੀਤਾ ਗਿਆ ਗੁਰੂ ਸਾਹਿਬ ਦੀ ਖਜ਼ੂਰੀ ਦੇ ਵਿੱਚ ਇਹ ਜਿਹੜੀ ਸਟੋਰੀ ਹੈ ਨਾ ਮੈਂ ਸ਼ਾਰਟ ਜੀ ਸੁਣਾਈ ਹੈ। ਔਰ ਜੇ ਬੰਧਿਆ ਤਰੀਕੇ ਨਾਲ ਕਿਸੇ ਨੇ ਇਹਦੇ ਕੋਕ ਕਰਨੇ ਹੋਵੇ ਤਾਂ ਮੈਨੂੰ ਫੋਨ ਕਰ ਲਿਓ ਮੈਂ WhatsApp ਤੇ ਸੈਂਡ ਕਰ ਲਉ ਤੁਸੀਂ ਪੜ੍ਹ ਲਿਓ। ਵੀ ਇਹ ਕੀ ਹੋਇਆ ਸੀ। ਮੈਂ ਗੱਲ ਸਿਰਫ ਇਹ ਕਹਿਣੀ ਆ ਵੀ ਇੱਕ ਪਾਸੇ ਇਹ ਲੋਕ ਭਿੰਡਰਾਂ ਵਾਲੇ ਨੂੰ ਕੌਮ ਦਾ ਜਰਨੈਲ ਮੰਨ ਕੇ ਚੱਲਦੇ ਸੀ। ਅਸਾਂ ਮੈਂ ਹੁਣ ਇੱਕ ਬੇਨਤੀ ਇੱਥੇ ਹੋਰ ਕਰਨੀ ਹੈ ਇਹਨੂੰ ਯਕੀਨ ਕਰੋ ਚਾਹੇ ਨਾ ਕਰੋ। ਪਿੰਡਰਾਵਾਲੇ ਉਹਨੇ ਦੋਸ਼ੀ ਨਹੀਂ ਹੈਗੀ ਉਹਨਾਂ ਦਾ ਇੰਨਾ ਕਿਰਦਾਰ ਘਟਿਆ ਨਹੀਂ ਹੈਗਾ ਸੀ ਜਿੰਨੀ ਮਿੱਟੀ ਇਹਨਾਂ ਹਰਾਮਖੋਰਾ ਨੇ ਉਹਦੀ ਬਾਦ ਵਿੱਚ ਪਟਾਈ ਹੈ ਇਹ ਗੱਲ ਸਮਝ ਲਓ ਚੰਗੇ ਤਰੀਕੇ ਨਾਲ ਉਹ ਅਣਪੜ੍ਹਿਆ ਬੰਦਾ ਸੀ ਇਹਨਾਂ ਦੀ ਰਾਜਨੀਤੀ ਨੂੰ ਇਹਨਾਂ ਦੀ ਕੁਟਰਲ ਨੀਤੀ ਨੂੰ ਸਮਝ ਨਹੀਂ ਸਕਿਆ ਹੁਣ ਪਿੰਡਰਾਵਾਲੇ ਦਾ ਪਰਿਵਾਰ ਬੰਤਾ ਸਿੰਘ ਦੇ ਘਰ ਰਹਿੰਦਾ ਰਿਹਾ ਜਦ ਕਿ ਦਰਵਾਸਾਹਬ ਤੇ ਅਕਾਲ ਤਖਤ ਤੇ ਅਟੈਕ ਹੋਣ ਤੋਂ ਕੁਝ ਇੱਕ ਦਿਨ ਪਹਿਲਾਂ ਮਲਕਪਿੰਡ ਮੋਗੇ ਦੇ ਵਿੱਚ ਆਉਂਦਾ ਹੈ ਤੇ ਜਦੋਂ ਜੂਨ 84 ਵਾਪਰ ਜਾਂਦੀ ਹੈ ਉਹਨੂੰ ਥੋੜੇ ਟਾਈਮ ਬਾਅਦ ਉਹ ਗੁਰਦੁਆਰਾ ਗੁਰਦਸੋਂ ਪ੍ਰਕਾਸ਼ ਮਹਿਤਾ ਚੌਕ ਬਾਬਾ ਠਾਕਰ ਸਿੰਘ ਜਿਹੜਾ ਗੂੰਗਾ ਕਹਿੰਦਾ ਸੀ ਭਿੰਡਰਾਂ ਵਾਲਾ ਸ਼ਹੀਦ ਨਹੀਂ ਹੋਇਆ ਉਹਦੇ ਕੋਲੇ ਜਾ ਕੇ ਰਹਿੰਦਾ ਇਹਦੇ ਵਿੱਚ ਕਈ ਤੱਥ ਸਾਹਮਣੇ ਆ ਗਏ ਇੱਕ ਤਾਂ ਇਹ ਸਬੂਤ ਮਿਲ ਗਿਆ ਵੀ ਭਿੰਡਰਾਂ ਵਾਲੇ ਨੇ ਆਪਣਾ ਪਰਿਵਾਰ ਉੱਥੋਂ ਕੱਢ ਦਿੱਤਾ ਸੀ ਆਪਣੇ ਬੱਚੇ ਬਚਾਏ ਨੇ ਜਿਵੇਂ ਕੁਕੜੀ ਖੰਭਾ ਥਲੇ ਆਪਣੇ ਬੱਚਿਆਂ ਨੂੰ ਲੁਕੋ ਲੈਂਦੀ ਹੈ ਨਾ ਠੰਡ ਲੱਗਣ ਤੋਂ ਤੇ ਉਦਾਂ ਭਿੰਡਰਾਂ ਵਾਲੇ ਨੇ ਵੀ ਆਪਣਾ ਪਰਿਵਾਰ ਬਚਾਇਆ ਸੀ ਤੇ ਹੁਣ ਜਿਹੜੇ ਕਹਿੰਦੇ ਸੀ ਭਿੰਡਰਾਂ ਵਾਲਾ ਕੌਮ ਦਾ ਹੀਰੋ ਹੈ ਤੇ ਉਹ ਭਿੰਡਰਾਂ ਵਾਲੇ ਦੇ ਪਰਿਵਾਰ ਦੇ ਕੋਲੋਂ ਸੋਨੇ ਦੀਆਂ ਇੱਟਾਂ ਪਾੜਦੇ ਸੀ ਇਹ ਸੋਨੇ ਦੀਆਂ ਇੱਟਾਂ ਉਸ ਵਕਤ ਹੈਗੀਆਂ ਸੀ ਕੋਈ शक ਨਹੀਂ ਬਹੁਤ ਲੋਕਾਂ ਨੇ ਇਹ ਕਿਹਾ ਸੀ ਕਿ ਜੇ ਭਿੰਡਰਾਂ ਵਾਲਾ ਨਿਰੰਕਾਰੀ ਗੁਰਵਤਨੇ ਨੂੰ ਜਿਹੜਾ ਮਾਰੂਗਾ ਉਹਨੂੰ ਤੋਲਾਂਗਾ ਸੋਨੇ ਦੇ ਨਾਲ ਇਹ ਸੱਚਾ ਬਿਲਕੁਲ ਇਹ ਹੋਇਆ ਸੀ ਪਰ ਗਰਦੇਵ ਸਿੰਘ ਕੌਂਕੇ ਦੀ ਕਰਤੂਤ ਵੀ ਸਾਹਮਣੇ ਆ ਗਈ ਭਿੰਡਰਾਂਵਾਲ ਨੇ ਆਪਣਾ ਪਰਿਵਾਰ ਕਿੱਦਾਂ ਬਚਾਇਆ ਇਹ ਵੀ ਸਾਹਮਣੇ ਆ ਗਿਆ ਔਰ ਜਿਹੜੀਆਂ ਇੱਟਾਂ ਸੀ ਉਹ ਸੋਨੇ ਦੀਆਂ ਉਹ ਕਿੱਥੇ ਗਈਆਂ ਇਹ ਸਸਪੈਂਸ ਹੈ ਇੰਗਲਿਸ਼ ਵਿੱਚ ਇਦਾਂ ਹੀ ਕਹਿੰਦੇ ਹੁੰਦੇ ਆ ਤੇ ਇਹ ਆਪ ਹੁਣ ਕੋਹ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ